ਲਓ ਜੀ, ਸਵੇਰੇ ਉੱਠੇ ਹਾਂ, ਪਾਣੀ ਪੂਣੀ ਪੀਤਾ, ਉਦੋਂ ਬਾਅਦ ਹੁਣ ਸਮੂਥੀ ਬਣਾ ਰਹੇ ਹਾਂ ਸਵੇਰੇ ਬ੍ਰੇਕਫਾਸਟ ਵਾਸਤੇ। ਤੇ ਸਮੂਥੀ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ, ਉਹ ਮੈਂ ਤੁਹਾਨੂੰ ਸਾਰੀਆਂ ਦਿਖਾਉਣਾ। ਹਾਂਜੀ, ਆਹ ਮੈਂ ਧੋ ਕੇ ਰੱਖੇ ਹੋਏ ਨੇ ਸਟ੍ਰਾਬੇਰੀਜ਼ ਤੇ ਬਲੈਕਬੇਰੀਜ਼। ਸਟ੍ਰਾਬੇਰੀਜ਼ ਨੂੰ ਜੇ ਸਮੂਦੀ 'ਚ ਪਾਉਣਾ ਹੋਵੇ ਤਾਂ ਜਿਹੜੀ ਸਾਰੀ ਤਾਕਤ, ਆਹ ਛਿੱਲਣਾ ਨਹੀਂ ਚਾਹੀਦਾ, ਇੱਦਾਂ ਹੀ ਪਾ ਦੇਣੇ ਚਾਹੀਦੇ ਨੇ। ਉਸ ਤੋਂ ਬਾਅਦ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹੇ ਜਿਹੇ ਭੁੱਜੇ ਹੋਏ ਛੋਲੇ, ਅਖਰੋਟ, ਬਦਾਮ, ਫੁੱਲ ਮਖਾਣੇ, ਕਿਸ਼ਮਿਸ਼, ਦਾਖਾਂ, ਥੋੜ੍ਹੀ ਜਿਹੀ ਹਲਦੀ, ਜੀਰਾ ਪਾਊਡਰ ਤੇ ਜਮੈਣ। ਉਸ ਤੋਂ ਬਾਅਦ ਪਾਵਾਂਗੇ ਜੀ ਇੱਕ ਕੇਲਾ ਤੇ ਇੱਕ ਇਹਦੇ ਵਿੱਚ ਪਾਵਾਂਗੇ ਇੱਕ ਸਕੂਪ ਆਰਗੈਨਿਕ ਜੰਬੋ ਓਟਸ ਦਾ, ਦਲੀਆ ਵੀ ਇਹਨੂੰ ਕਹਿ ਦਿੰਦੇ ਨੇ। ਉਸ ਤੋਂ ਬਾਅਦ ਇਹਦੇ 'ਚ ਦੁੱਧ ਪਾਵਾਂਗੇ ਆਪਾਂ। ਓਟਸ ਦਾ ਮਿਲਕ ਮੈਂ ਵਰਤਦਾ ਹੁੰਦਾ, ਤੁਸੀਂ ਦੂਜਾ ਮਿਲਕ ਵੀ ਪਾ ਸਕਦੇ ਹੋ ਜਾਂ ਜਿਹੜਾ ਵੀ ਮਿਲਕ ਤੁਹਾਨੂੰ ਸੂਟ ਕਰਦਾ ਤੁਸੀਂ ਉਹ ਪਾ ਸਕਦੇ ਹੋ। ਆ ਬਦਾਮ, ਦਾਖਾਂ ਤੇ ਅਖਰੋਟ ਜੇ ਰਾਤ ਨੂੰ ਭਿਉਂ ਕੇ ਰੱਖੇ ਹੋਣ ਤਾਂ ਬਹੁਤ ਵਧੀਆ, ਛਿੱਲ ਕੇ ਪਾ ਲਓ, ਪਰ ਮੈਂ ਭਿਉਂਤੇ ਨਹੀਂ, ਹੁਣ ਮੈਂ ਇਸ ਤਰ੍ਹਾਂ ਹੀ ਉਹਨਾਂ ਨੂੰ ਵਰਤਣ ਲੱਗਿਆ। ਸਾਰਾ ਕੁਛ ਬਲੈਂਡਰ ਦੇ ਵਿੱਚ ਪਾ ਲੈਣਾ। ਲਓ ਜੀ, ਸਾਰਾ ਕੁਛ ਇੰਗਰੀਡੀਐਂਟਸ ਪੈ ਚੁੱਕਿਆ ਤੇ ਉੱਤੇ ਹੁਣ ਆਪਾਂ ਪਾ ਲੈਣਾ ਦੁੱਧ। ਇੰਨਾ ਕਾਫੀ ਆ ਤੇ ਜੇ ਲੋੜ ਪਵੇ ਤੁਸੀਂ ਬਾਅਦ ਚ ਹੋਰ ਪਾ ਸਕਦੇ ਹੋ। ਹਾਂਜੀ, ਸਾਰਾ ਕੁਛ ਇਹਦੇ ਵਿੱਚ ਪੈ ਚੁੱਕਿਆ ਬਲੈਂਡਰ 'ਚ। Switch off, let's see. ਇੱਕ ਲੰਪ ਸਮ ਮੈਂ ਇਹਦੇ ਵਿੱਚ ਪਾਉਣ ਲੱਗਿਆ ਕੈਸ਼ੀਊ ਨਟਸ ਦੀ। ਤੇ ਹੁਣ ਜਿਵੇਂ ਬਲੈਂਡ ਹੋ ਗਿਆ, ਇੱਕ ਜਾਂ ਡੇਢ ਚਮਚਾ ਇਹਦੇ ਵਿੱਚ ਪਾਉਣ ਲੱਗਿਆ ਫਲੈਕਸ ਸੀਡ, ਫਲੈਕਸ ਸੀਡ ਦਾ। ਤੇ ਇੱਕ ਨਟ ਪਾਉਣ ਲੱਗਿਆ ਬ੍ਰਾਜ਼ੀਲ ਨਟ। ਇਹ ਇੱਕ ਤੋਂ ਵੱਧ ਦਿਹਾੜੀ 'ਚ ਨਹੀਂ ਖਾਣਾ ਚਾਹੀਦਾ, ਇੱਕ ਉਹ ਵੀ ਹਫ਼ਤੇ 'ਚ ਦੋ ਤਿੰਨ ਵਾਰ। ਚੀਆ ਸੀਡ ਮੇਰੇ ਕੋਲ ਹੈ ਨਹੀਂ ਤੇ ਨਹੀਂ ਤੇ ਚੀਆ ਸੀਡ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਲਓ ਜੀ, ਤਿਆਰ ਹੋ ਗਿਆ ਲੱਗਦਾ ਆਪਣਾ ਮਾਲ ਸਾਰਾ। ਦੇਖਦੇ ਹਾਂ ਹੁਣ ਕਿਸ ਤਰ੍ਹਾਂ ਦਾ ਬਣਿਆ, ਆਨੰਦ ਲੈਂਦੇ ਹਾਂ ਬਸ। ਇਹ ਦੇਖੋ, ਬਣ ਗਿਆ ਹੈਗਾ।
ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ। Have a nice day.